ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀਰ ਨੇ ਇਦਾਂ ਦੀ ਐਡ ਕਰਾਉਣੀ ਹੋਵੇ, ਆਪਣਾ ਮੋਬਾਈਲ ਨੰਬਰ ਹੈਗਾ ਅਠਾਨਵੇਂ ਸੱਤ ਇਕਿਆਸੀ ਤੇਈ ਨੌ ਸੌ ਸਤਾਰਾਂ। ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਅੱਜ ਦੀ ਵੀਡੀਓ ਪਿੰਡ ਬੁਰਜ ਮਾਨਸਾਈ ਆ ਨਾ ਬਾਈ, ਤੇ ਤਹਿਸੀਲ ਫੂਲ, ਤੇ ਨੇੜੇ ਵੀ ਬਾਈਆਂ ਦੇ ਜਮਾਂ ਕੋਲੇ ਹੀ ਫੂਲ ਹੈਗਾ।
ਹਾਂਜੀ ਹਾਂ,
ਤੇ ਰਾਮਪੁਰਾ ਸ਼ਹਿਰ ਜਿਹੜੀ ਮੰਡੀ ਲੱਗਦੀ ਹੈਗੀ, ਉਹ ਵੀ ਬਾਈ ਦੇ ਪਿੰਡ ਕੋਲ ਹੀ ਆ ਰਾਮਪੁਰਾ। ਤੇ ਪਿੰਡ ਬੁਰਜ ਮਾਨਸਾਈ ਆ ਤੇ ਤਹਿਸੀਲ ਵੀ ਫੂਲ ਹੀ ਆਪਾਂ ਨੂੰ, ਤੇ ਜ਼ਿਲ੍ਹਾ ਵੀ ਬਠਿੰਡਾ ਹੀ ਆ, ਜ਼ਿਲ੍ਹਾ ਬਠਿੰਡਾ।
ਹਾਂਜੀ ਹਾਂ, ਹਾਂਜੀ ਹਾਂ,
ਤੇ ਅੱਜ ਵੀਰੇ ਦੋ ਨਾਗ ਆ ਗਿਆ ਨਾ ਆਪਣੇ ਕੋਲ, ਦੋ ਨਾਗ ਆ ਬਾਈ ਕੋਲੇ, ਕਰਾਵਾਂਗਾ।
ਹਾਂਜੀ ਹਾਂ।
ਇੱਕ ਸੂਈ ਸਵਾਈ ਬੈੜ ਹੈਗੀ। ਤੇ ਸਤਿ ਸ੍ਰੀ ਅਕਾਲ ਵੀਰੇ, ਨੇੜੇ ਆ ਜਾਓ।
ਬਾਈ ਸਤਿ ਸ਼੍ਰੀ ਅਕਾਲ।
ਹੋਰ ਸੁਣਾਓ ਲੱਕੀ, ਠੀਕ ਠਾਕ ਹੋ?
ਹਾਂਜੀ ਹਾਂਜੀ ਬਾਈ ਜੀ, ਬਹੁਤ ਵਧੀਆ, ਠੀਕ ਠਾਕ ਜੀ।
ਸਿਹਤਾਂ ਠੀਕ ਆ ਵੀਰੇ? ਓਕੇ। ਤੇ ਜਿਹੜੀ ਆਪਾਂ ਵੀਰੇ ਅੱਜ ਦੋ ਗਾਈਆਂ ਦਿਖਾਉਣੀਆਂ ਗੀਆਂ।
ਹਾਂਜੀ ਹਾਂ, ਇੱਕ ਗੱਭਣ ਵਹਿੜ ਹੈ ਜੀ, ਇੱਕ ਨਾਲ ਹੀ ਇਹਦੇ ਸੂਈ ਹੋਈ ਤਿੰਨ ਵਹਿੜ ਹੈ।
ਓਕੇ, ਕਿੰਨੇ ਚਿਰ ਦੀ ਸੂਈ ਵੀ ਆ ਚੱਲ ਉਹ?
ਉਹ ਤਿੰਨ ਨੂੰ ਸੂਈ ਨੂੰ ਤਕਰੀਬਨ ਹੋ ਗਏ ਜੀ ਵੀਹ ਕੁ ਦਿਨ।
ਚਲੋ ਕੋਈ ਨਹੀਂ, ਉਹਦੀ ਆਪਾਂ ਗੱਲਬਾਤ ਬਾਅਦ ਚ ਕਰਦੇ। ਨੰਬਰ ਬੋਲੋ ਪਹਿਲਾਂ ਤਾਂ,
ਸਤਾਨਵੇਂ ਅੱਠ ਸੌ ਉੱਨੀ ਸਤਾਨਵੇਂ ਅੱਠ ਸੌ ਪੰਜਾਹ ਜੀ।
ਦੁਬਾਰਾ ਫੇਰ ਰਿਪੀਟ ਕਰ ਦਿਓ।
ਸਤਾਨਵੇਂ ਅੱਠ ਸੌ ਉੱਨੀ ਸਤਾਨਵੇਂ ਅੱਠ ਸੌ ਪੰਜਾਹ ਜੀ।
ਪਿੰਡ ਬੁਰਜ ਮਾਨਸਾਈ ਆ,
ਪਿੰਡ ਬੁਰਜ ਮਾਨਸਾਈਆਂ, ਜ਼ਿਲ੍ਹਾ ਬਠਿੰਡਾ ਜੀ, ਤਹਿਸੀਲ ਫੂਲ ਹੈ, ਨਾਲ ਸ਼ਹਿਰ ਆਪਣੇ ਰਾਮਪੁਰਾ ਰਹਿ ਜਾਂਦਾ ਜੀ, ਨਾਲ ਹੀ ਪਿੰਡ ਕਰਾੜਵਾਲਾ।
ਨੇੜੇ ਵੀ ਫੂਲ ਹੀ ਆ। ਜਿਹੜੀ ਮੰਡੀ ਲੱਗਦੀ ਆ ਪਸ਼ੂ, ਉਹ ਆਪਣੇ ਜਮਾ ਨੇੜੇ ਆ ਨਾ।
ਹਾਂਜੀ ਹਾਂਜੀ, ਬਿਲਕੁਲ ਇੱਥੋਂ ਪੰਜ ਕਿਲੋਮੀਟਰ ਦੀ ਦੂਰੀ ਤੇ ਹੈ ਜੀ।
ਠੀਕ ਆ ਵੀਰੇ। ਲੱਕੀ, ਜਿਹੜੀ ਆਪਾਂ ਤੇਰੇ ਪਹਿਲੇ ਨੰਬਰ ਤੇ ਚੰਗੇ ਰਿਕਾਰਡ ਵਾਲੀ ਐਚ ਐਫ ਨਸਲ ਦੀ ਬੈੜ ਦੇਖੀ ਨੇ, ਕਿਹੜਾ ਸੂਆ ਇਹਦਾ?
ਇਹ ਦੂਜਾ ਸੂਆ ਸੂਗੀ ਬਾਈ ਜੀ।
ਓਕੇ।
ਪਹਿਲਾਂ ਨੇ ਅਠਾਈ ਲੀਟਰ ਦੁੱਧ ਚਵਾਇਆ, ਮਾਲਕਾਂ ਵੱਲੋਂ ਫੁੱਲ ਤਸੱਲੀ ਦਿੱਤੀ ਗਈ ਆਪਾਂ ਨੂੰ।
ਤੇ ਐਤਕੀ ਵੀਰੇ ਕਿੰਨਾ ਚਵਾ ਦੂਗੀ?
ਇਸ ਵਾਰ ਤਾਂ ਬੱਤੀ ਲੀਟਰ ਦਾ ਜੀ ਘੱਟੋ ਘੱਟ ਤਾਂ ਮੰਨਦੇ ਹੈਗੇ ਆ ਵੀ ਜਿਹੜੇ ਹਿਸਾਬ ਨਾਲ ਤਿਆਰੀਆਂ ਬੈਠ ਦੀਆਂ।
ਬਾਕੀ ਦਾ ਵੀਰੇ ਮੈਂ ਤੁਹਾਨੂੰ ਥਣ ਲੇਵਾ ਇਹਦਾ ਨੇੜੇ ਤੋਂ ਚੈੱਕ ਕਰਾਉਣਾ, ਬਾਕੀ ਦਾ ਨਾ ਗਾਂ ਆ ਦੇਖੋ ਜੀ।
ਬਹੁਤ ਹੀ ਸੀਲ ਹੈ।
ਤੇ ਕੱਦ ਕਾਠ ਤੁਸੀਂ ਬੇਫਿਕਰ ਹੋ ਕੇ ਆ ਜਾਓ, ਬਹੁਤ ਵੱਡੀਆ। ਨੇੜੇ ਹੋਈ ਲੱਕੀ, ਮੜਿਆ ਤੇ ਪਤਾ ਕਰਾ ਦਈਏ ਵੀ ਕਿੱਡੀ ਕਾ।
ਹਾਂ ਹਾਂ, ਬਹੁਤ ਹੀ ਸਾਈਜ਼ ਹੈ ਜੀ, ਬਹੁਤ ਸੋਹਣਾ ਸਾਈਜ਼ ਹੈ, ਕੱਦ ਵੇਲ ਵੀ ਬਹੁਤ ਸੋਹਣਾ।
ਆਹ ਦੇਖੋ ਜੀ, ਬਹੁਤ ਸੋਹਣਾ ਸਾਈਜ਼ ਆ। ਤੇ ਬਾਕੀ ਦਾ ਗਾਂ ਵੀਰੇ ਗਰਮੀ ਦੇ ਦਿਨ ਹੁਣ ਚਲੇ ਜਾਣੇ ਆ, ਤੇ ਚੰਗਾ ਦੁੱਧ ਕੱਢੂਗੀ ਹੁਣ।
ਹਾਂਜੀ ਹਾਂ, ਹੁਣ ਇਹਨੇ
ਤੋਰੀ ਵੀਰੇ, ਤੋਰ ਕੇ ਦਿਖਾ ਦਈਏ। ਇੱਧਰ ਨੂੰ ਲੈ ਚੱਲ ਭਾਉਂਦੀ, ਇੱਧਰ ਨੂੰ ਲੈ ਚੱਲ। ਆਹ ਦੇਖੋ, ਚੈੱਕ ਕਰਿਓ ਸਮਾਰ ਕੇ, ਜਿੱਧਰ ਨੂੰ ਮਰਜ਼ੀ ਲੈ ਚਲੋ ਵੀਰੇ। ਇੱਧਰ ਵੀ ਬਹੁਤ ਜਗ੍ਹਾ ਹੈਗੀ। ਆਹ ਦੇਖੋ, ਰੇਲ ਗੱਡੀ ਦਾ ਇੰਜਣ ਜਿਹਨੂੰ ਆਪਾਂ ਕਹਿੰਦੇ ਆ ਨਾ, ਓਡੀ ਬੈੜ ਹੈਗੀ। ਕਹਿਣ ਦੀ ਗੱਲ ਨਹੀਂ ਹੈਗੀ ਵੀ ਕਹਿਤਾ ਤੇ ਹੋ ਗਿਆ। ਤੇ ਆਪਾਂ ਗੱਲਾਂ ਥੋੜ੍ਹੀਆਂ ਜਿਹੀਆਂ ਜੈਨੂਅਨ ਹੀ ਕਰਦੇ ਹੁੰਦੇ ਆ, ਤੇ ਝੂਠ ਤਾਂ ਆਪਾਂ ਨੇੜੇ ਦੀ ਵੀ ਨਹੀਂ ਲੰਘਣਾ ਝੂਠ ਦੇ। ਜਿੰਨੀ ਗੱਲ ਹੋਈ ਓਨੀ ਤੁਹਾਨੂੰ ਦਿਖਾ ਦੇਣੀ ਆ। ਤੇ ਬਣੇ ਰਹੋ ਵੀਡੀਓ ਦੇ ਨਾਲ, ਦੂਜੀ ਬੈੜ ਦੀ ਤੁਹਾਨੂੰ ਚਵਾਈ ਕਰਾ ਕਰਕੇ ਦਿਖਾਵਾਂਗੇ ਲੈਬ ਸਾਰੀ। ਆਹ ਦੇਖੋ ਜੀ, ਪੂਰੀ ਵੱਡੀ ਵੱਛੀ ਹੈਗੀ, ਐ ਨਹੀਂ ਵੀ ਕੋਈ ਘਾਟ ਆ ਇਹਦੇ ਚ। ਤੇ ਦਿਨ ਕਿੰਨੇ ਘੱਟ ਜੂ ਲੱਕੀ ਹੁਣ?
ਚਾਰ ਤੋਂ ਪੰਜ ਦਿਨ ਲਊ ਜੀ।
ਤੇ ਡਿਮਾਂਡ
ਡਿਮਾਂਡ ਇਹਦੀ ਫੋਨ ਤੇ ਹੀ ਕਰਦੇ ਆ ਜੀ।
ਜਾਇਜ਼ ਹੀ ਹੋਊ।
ਹਾਂਜੀ ਹਾਂ, ਜਾਇਜ਼ ਜੀ।
ਦੂਜੀ ਦਾ ਵੀਰੇ ਹੁਣ ਰੇਟ ਪੁੱਛ ਕੇ ਦੱਸਾਂਗੇ, ਬਣੇ ਰਹੋ ਵੀਡੀਓ ਦੇ ਨਾਲ। ਤੇ ਫੇਰ ਹੀ ਇਹਦੇ ਹੱਥ ਉੱਤ ਮਾੜਾ ਜਿਹਾ ਦਿਖਾ ਦਈਏ ਸੀਲ ਠੰਡੀ। ਆਹ ਦੇਖੋ ਜੀ, ਕਿਆ ਬਾਤ ਆ। ਦੇਖੋ ਮਿਲਕ ਵੇਨ ਦੇਖੋ, ਰੱਸਾ ਪਿਆ ਭਰ ਗਿਆ। ਤੇ ਥਣ ਦੇਖੋ ਪੂਰਾ ਗੁੱਲੇ ਵਾਲਾ।
ਬਹੁਤ ਵਧੀਆ ਸਾਨੂੰ ਮੁੱਠੀ ਚ ਆਊਗਾ ਜੀ, ਚਵਾਈ ਚੁਈ ਬਹੁਤ ਵਧੀਆ, ਪੋਲੀ ਧਾਰ ਝੋਲੀ,
ਠੀਕ ਆ ਵੀਰੇ, ਠੀਕ ਆ, ਠੀਕ। ਆਹ ਦੇਖੋ, ਹੁਣੇ ਬਾਈ ਨੇ ਤਾਂ ਪਾਸ ਕਰਦੀ। ਚੱਕੋ ਜੀ, ਦੇਖੋ ਨਲਕੇ ਵਾਂਗੂ ਵਰਦੀ ਆ।
ਪੂਰੀ ਪੋਲੀ ਚਮੜੀ, ਬਹੁਤ ਸੋਹਣੀ ਚਵਾਈ ਪਈ ਹੈ।
ਆਹ ਦੇਖੋ, ਲਾਠੀ ਚਾਰਜ ਜਿਵੇਂ ਹੁੰਦਾ ਹੁੰਦਾ ਨਾ ਉਵੇਂ।
ਧਾਰਾਂ ਡਾਂਗਾਂ ਵਰਗੀਆਂ, ਬਹੁਤ ਸੋਹਣੀ ਚਵਾਈ ਆ ਦੇਖੋ ਜੀ।
ਬਹੁਤ ਹੀ ਸੋਹਣੀ ਚਵਾਈ,
ਤੇ ਡਿਮਾਂਡ ਊਂ ਤਾਂ ਜਾਇਜ਼ ਹੀ ਹੋਊ ਨਾ ਬੈਠ ਦੇ ਹਿਸਾਬ।
ਜਮਾ ਜਾਇਜ਼ ਹੀ ਹੋਊਗੀ ਵੀਰ ਜੀ ਡਿਮਾਂਡ।
ਤੁਸੀਂ ਫੇਸ ਦੇਖੋ ਕਿੰਨਾ ਪਿਆਰਾ, ਭਾਵੇਂ ਕੌਲੀ 'ਚ ਪਾਣੀ ਪਿਆ ਲਓ, ਮੱਥੇ ਤੇ ਟੋਆ ਵਗੈਰਾ ਪੂਰਾ, ਤੇ ਰੰਗ ਰੁੰਗ ਦਾ ਕੋਈ ਅੰਤ ਹੀ ਮੁੱਕਿਆ ਪਿਆ, ਇੰਨੀ ਸੋਹਣੀ ਬੈੜ ਆ ਦੇਖੋ ਜੀ ਥੱਲੇ ਤੋਂ। ਤੇ ਲੇਵਾ ਹੁਣ ਵੀ ਬਥੇਰਾ ਤੇ ਕਰ ਵੀ ਬਥੇਰਾ ਲੈਣਾ।
ਬਹੁਤ ਸੋਹਣੀ ਚਵਾਈ ਹੈ।
ਤੇ ਜਿਹੜੀ ਵੀਰੇ ਹੁਣ ਦੂਜੇ ਨੰਬਰ ਤੇ ਆਪਾਂ ਤੇਰੀ ਤਿੰਨ ਬੈੜ ਦੇਖੀ ਨੇ,
ਹਾਂਜੀ ਹਾਂਜੀ ਬਾਈ, ਇਹਦੇ ਥੱਲੇ ਹੁਣ ਬਾਰਾਂ ਲੀਟਰ ਦੁੱਧ ਤਿਆਰ ਹੈ ਜੀ। ਪੰਦਰਾਂ ਲੀਟਰ ਦੀ ਉਮੀਦ ਹੈਗੀ ਆ, ਹੁਣ ਇਹਦਾ ਕਰਜ਼ਾ ਚੱਲ ਪਿਆ, ਪੰਦਰਾਂ ਲੀਟਰ ਦੁੱਧ ਚਵਾ ਦੂਗੀ।
ਕਿਹੜੇ ਥਣੋਂ ਤਿੱਲ ਹੈ?
ਇਹ ਜੀ ਮੂਹਰਲਾ ਥਣ ਹੈ ਜੀ, ਕਬੈਣੀ ਸਾਈਡ ਦਾ ਜਿਹੜਾ ਤਿਲ ਹੈ।
ਸ਼ੈਡ ਸੂਟ ਭੋਰਾ ਨਹੀਂ ਦਿਖਾਉਂਦੇ ਥੱਲੋਂ। ਆ ਦੇਖੋ ਹੁਣ ਇਹ ਚ ਆਉਂਦਾ ਕੁਛ ਕਿ ਨਹੀਂ ਆਉਂਦਾ?
ਇਹ ਚ ਧਾਰਾਂ ਆਉਣਗੀਆਂ ਜੀ ਕੁਛ ਪਰਸੈਂਟ ਵੀ ਪੰਜ ਸੱਤ ਧਾਰਾਂ।
ਤੇ ਬੱਚਾ ਇਹਦਾ ਸਪੈਰ ਆਹ ਦੇਖੋ ਜੀ, ਬੱਚਾ ਇਹਦਾ ਬਸ ਜਾਣ ਵਾਲਾ ਹੀ ਹੈਗਾ ਤੇ ਡਾਊਨ।
ਬੱਚਾ ਥੋੜਾ ਡਾਊਨ ਹੋ ਗਿਆ ਜੀ, ਬੱਚਾ ਥੋੜਾ ਡਾਊਨ ਹੈ ਜੀ। ਵੈਸੇ ਸੀਲ ਇਹ ਵੀ ਇੰਨੀ ਹੈ, ਚਾਹੇ ਬਗੈਰ ਨਿਆਣੇ ਚੋਲੀਏ, ਇਹ ਵੀ ਐਂ ਨਹੀਂ ਹੋਊਗੀ ਕੋਈ ਲੱਤ ਸੜ ਕਰਨ ਵਾਲੀ ਹੈ।
ਆਹ ਦੇਖੋ ਜੀ, ਓਕੇ ਬਾਈ ਠੀਕ ਹੈ ਵੀਰੇ, ਖੋਲੋ ਉਹਨੂੰ ਫਿਰ, ਤੋਰੋ ਪਹਿਲਾਂ ਮਾੜੀ ਤੋਰਾ ਤਾਰਾ ਕਰਾ ਦਈਏ ਚੈੱਕ ਕਰੀ ਚੱਲਿਓ ਚੈੱਕ, ਵੀਡੀਓ ਨੂੰ ਛੱਡ ਕੇ ਨਾ ਜਾਇਓ।
ਹੁਣ ਇਹਦੇ ਵੀ ਨਿਆਣਾ ਲਿਆਓ।
ਚਵਾਈ ਤੁਹਾਨੂੰ ਕਰਕੇ ਦਿਖਾਵਾਂ, ਰੇਟ ਜਮਾਂ ਹੀ ਜਾਇਜ਼ ਆ ਇਹਦਾ, ਪੁੱਛ ਕੇ ਦੱਸਾਂਗੇ ਰੇਟ, ਬਣੇ ਰਹੋ। ਤੇ ਬਸ ਹਾਂ ਨਾ ਵਾਲਾ ਹੀ ਰੇਟ ਹੋਊਗਾ ਇਹਦਾ। ਤੇ ਦੁੱਧ ਦੇ ਥੱਲੇ ਰੈਡੀ ਆ ਨਾ ਲੱਕੀ ਵੀਰੇ ਬਾਰਾਂ, ਫੇਰ ਕਰ ਜੂ ਜਦੋਂ ਹੁਣ ਠੰਡ ਦੇ ਨੇ ਪੰਦਰਾਂ।
ਹਾਂਜੀ ਹਾਂਜੀ ਬਿਲਕੁਲ ਜੀ ਬਿਲਕੁਲ, ਪੰਦਰਾਂ ਲੀਟਰ ਦੁੱਧ ਇਹਨੇ ਦੇਣਾ ਹੈ ਵੀਰੇ।
ਬਾਕੀ ਤਾਂ ਵੀਰੇ ਬਰੀਡ ਬਰੂਡ ਬਹੁਤ ਚੰਗੀ ਆ। ਚਲੋ ਬਾ ਮੋੜ ਲਿਓ, ਭਾਉਂਦੀ ਤਲਿਆਰੇ ਦਾ ਕਰ ਦਈਏ ਥੋੜਾ ਜਿਹਾ, ਬਾਈ ਨੇ ਮੇਰੇ ਸਾਹਮਣੇ ਹੀ ਪਾਇਆ ਤਲਿਆਰਾ ਹੁਣ।
ਤਲਿਆਰੇ ਦਾ ਮੰਨ ਗਏ।
ਆਹ ਦੇਖੋ ਜੀ ਕਮਾਲ ਦਾ ਤੋਰਾ ਤਾਰਾ ਗਾ। ਤੇ ਇਧਰ ਨੂੰ ਕਰਾਉਣੀ ਆ ਚੈੱਕ ਫਿਰ। ਆਹ ਦੇਖੋ ਲਿਓ ਮੋੜ ਲਿਓ, ਚਵਾਈ ਤੁਹਾਨੂੰ ਸਾਰੀ ਕਰਕੇ ਦਿਖਾਵਾਂਗੇ। ਚੰਗੇ ਦੁੱਧ ਵਾਲੀ ਬੈੜ ਹੈਗੀ ਇਹ ਵੀ। ਤੇ ਬੱਚਾ ਬਸ ਹੋ ਸਕਦਾ ਘੰਟਾ ਅੱਧਾ ਘੰਟਾ ਕੱਟ ਜਿਹਾ ਪਿਆ ਹੈਗਾ। ਤੇ ਚਲੋ ਲੱਖੀ ਪਾਓ ਨਿਆਣਾ, ਤੇ ਚਵਾਈ ਤੁਹਾਨੂੰ ਸਾਰੀ ਕਰਕੇ ਦਿਖਾਉਣੇ ਆਗੇ ਅੱਜ। ਤੇ ਬਾਈ ਦੇ ਘਰੋਂ ਆਪਣੀ ਦੂਜੀ ਵੀਡੀਓ ਹੈਗੀ, ਤੇ ਨਵੀਆਂ ਤੋਂ ਨਵੀਆਂ ਵੀਡੀਓ ਆਪਾਂ ਬਾਈ ਦੀਆਂ ਪਾਉਂਦੇ ਹੀ ਰਵਾਂਗੇ ਹੁਣ।
ਨਿਆਣਾ ਲਿਆ ਪਤਾ ਪਾ
ਤੇ ਕੋਈ ਦੋ ਚਾਰ ਦਿਨ ਅੜਕ ਕੇ, ਕੋਈ ਇੱਕ ਦਿਨ ਅੜਕ ਕੇ। ਤੇ ਮੈਨੂੰ ਥੋੜ੍ਹੀ ਜਿਹੀ ਵੇਚ ਦੀ ਸਮੱਸਿਆ ਕੰਮ ਦੀ ਆ ਜਾਂਦੀ ਆ, ਤੇ ਥੋੜ੍ਹਾ ਜਿਹਾ ਮੋਟਰਾਂ ਮਾਟਰਾਂ ਦੀ ਪ੍ਰੋਬਲਮ ਆ ਗਈ ਸੀ, ਦੋ ਦਿਨ ਵੀਡੀਓ ਬਣਾਉਣ ਨਹੀਂ ਜਾਇਆ ਗਿਆ। ਇੱਕ ਆਪਣੇ ਘਰ ਦੀ ਵੀਡੀਓ ਪਾਈ ਸੀਗੀ, ਉਹ ਵਿਕ ਚੁੱਕੀ ਆ ਝੋਟੀ। ਤੇ ਜ਼ਿਆਦਾ ਜਾਣਕਾਰੀ ਆਪਾਂ ਸਾਰੀ ਹੁਣ ਪੁੱਛ ਕੇ ਦੱਸਾਂਗੇ ਤੁਹਾਨੂੰ ਵੀ ਕੀ ਇਹਦਾ ਰੇਟ ਹੈਗਾ ਤੇ ਕੀ ਰੇਟ ਨਾ ਰਹਿਣ ਵਾਲਾ ਹੈਗਾ। ਆਹ ਦੇਖੋ ਵੀਰੋ ਪਸਮਾ ਤੁਹਾਨੂੰ ਦਿਖਾ ਦਈਏ, ਡਾਂਗਾ ਵਰਗਾ ਪਸਮਾ। ਆਹ ਦੇਖੋ ਨੇੜੇ ਤੋਂ ਚਾਰੇ ਥਣ ਨਿਕੜਵੇਂ ਪੂਰੇ ਗੈਪ ਤੇ ਆ, ਤੇ ਸਮੀ ਬਲੀ ਵੀ ਪੂਰੀ ਵਧੀਆ, ਬੇਫਿਕਰ ਹੋ ਕੇ ਆ ਜਾਓ। ਆਹ ਦੇਖੋ ਜੀ, ਚਲੋ ਜੀ ਕਰੋ ਸ਼ੁਰੂ ਵੀਰੇ, ਕੋਈ ਐਸੀ ਵੈਸੀ ਗੱਲ ਨਹੀਂ ਹੈਗੀ। ਆ ਦੇਖੋ ਧਾਰਾਂ ਦੇਖੋ, ਕਿਆ ਬਾਤ ਆ, ਬਾਲਟੀ ਖਰਕਾਟ ਪੈਂਦਾ ਗਾ। ਚਲੋ ਜੀ ਚੋਈ ਚੱਲੋ, ਕਰੀ ਚੱਲੋ ਚੈੱਕ। ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ, ਵੀਡੀਓ ਨੂੰ ਕਰ ਦਿਆ ਕਰੋ ਸ਼ੇਅਰ ਚੱਲਦੀ ਚੱਲਦੀ ਨੂੰ। ਤੇ ਰੇਟ ਰੇਟ ਦੱਸ ਲੱਖੀ ਇਹਦਾ,
ਇਹਦਾ ਰੇਟ ਬੱਤੀ ਹਜ਼ਾਰ ਹੈ ਜੀ।
ਮਾਨਤਾਨ ਥੋੜਾ ਬਹੁਤਾ ਕਰ ਦਿਓ ਮੌਕੇ ਤੇ ਜੇ ਕੋਈ ਵੀਰ ਦੂਰ।
ਕਰ ਦਾਂਗੇ ਜੀ, ਕੋਈ ਗੱਲ ਨਹੀਂ। ਹਾਂਜੀ ਹਾਂ, ਜਾਇਜ਼ ਹੀ, ਆਪਾਂ ਨਜਾਇਜ਼ ਨਹੀਂ ਮੁੱਲ ਕਰਦੇ, ਆਪਣਾ ਜਾਇਜ਼ ਹੀ ਹੁੰਦਾ ਮੁੱਲ ਜੀ।
ਠੀਕ ਆ, ਤੇ ਰੇਟ ਬੱਤੀ ਫਿਰ ਤਾਂ ਵੀਰੇ ਜਮਾਂ ਹੀ ਜੈਨੂਅਨ ਰੇਟ ਹੈਗਾ।
ਹਾਂ ਹਾਂ ਨਹੀਂ, ਜਾਇਜ਼ ਹੀ ਮੁੱਲ ਕਰਾਂਗੇ।
ਤੇ ਲੈ ਜਾਓ ਬਾਈ ਨਾਲ, ਦੁੱਧ ਬਾਰਾਂ ਕਿਲੋ ਤਿਆਰ ਹੈਗਾ, ਕੋਈ ਕਹਿਣ ਦੀ ਗੱਲ ਨਹੀਂ। ਦੁੱਧ ਤੁਹਾਡੇ ਸਾਹਮਣੇ ਕੱਢ ਕੇ ਦਿਖਾਵਾਂਗੇ, ਕਿਉਂਕਿ ਆਪਣੀ ਪਹਿਲਾਂ ਤੋਂ ਲੈ ਕੇ ਇਹ ਗੱਲ ਦੀ ਤੋਪ ਕੀ ਆ ਵੀ ਆਪਾਂ ਦੁੱਧ ਕੱਢ ਕੇ ਵੀਡੀਓ ਪਾਉਣੇ ਆਂਗੇ। ਤੇ ਵੀਡੀਓ ਹੁਣ ਬਸ ਤੁਸੀਂ ਦੇਖਣ ਨੂੰ ਰੈਡੀ ਰਹੋ, ਵੀਡੀਓ ਹੁਣ ਆਇਆ ਕਰਨਗੀਆਂ, ਆਪਣੇ ਘਰ ਦੀਆਂ ਵੀ ਆਇਆ ਕਰਨਗੀਆਂ ਤੇ ਬਾਹਰਲੀਆਂ ਵੀ ਆਇਆ ਕਰਨਗੀਆਂ। ਜਿਹੜੇ ਆਪਣੇ ਮੋਹ ਪਿਆਰ ਰੱਖਣ ਵਾਲੇ ਵੀਰ, ਆਪਾਂ ਹਰੇਕ ਦੀ ਵੀਡੀਓ ਜ਼ਰੂਰ ਕਰਾਂਗੇ ਤੇ ਹਰੇਕ ਥਾਂ ਆਪਾਂ ਤੋਂ ਨਹੀਂ ਵੀ ਜਾਇਆ ਜਾਂਦਾ, ਇਹ ਵੀ ਗੱਲ ਹੈਗੀ ਹੈਗੀ। ਹੁਣ ਕੱਲ੍ਹ ਮੈਨੂੰ ਦੋ ਤਿੰਨ ਫੋਨ ਆਏ, ਮੈਥੋਂ ਨਹੀਂ ਜਾਇਆ ਗਿਆ। ਤੇ ਬਾਕੀ ਦੀ ਗੱਲ ਹੈਗੀ ਆ ਵੀਰੇ, ਪਸ਼ੂ ਸਹੀ ਦੀ ਵੀਡੀਓ ਪਾਵਾਂਗੇ ਆਪਾਂ ਜਿਹੜੀ ਵੀ ਪਾਵਾਂਗੇ। ਪਹਿਲਾਂ ਆਪਾਂ ਸਾਰੀ ਜਾਣਕਾਰੀ ਆਫ ਕੈਮਰਾ ਲੈਂਦੇ ਆਂਗੇ ਆਗੇ, ਉਦੋਂ ਬਾਅਦ ਦੇ ਵਿੱਚ ਆਪਾਂ ਪਾਉਂਦੇ ਆ ਵੀਡੀਓ। ਤਸੱਲੀ ਵਾਲੇ ਬੰਦੇ ਦੀ ਵੀਡੀਓ ਕਰਾਂਗੇ, ਕੋਈ ਪੈਸੇ ਦਾ ਲਾਲਚ ਨਹੀਂ ਹੈਗਾ, ਕੋਈ ਕੁਛ ਨਹੀਂ, ਠੀਕ ਆ। ਐ ਨਹੀਂ ਵੀ ਪੈਸੇ ਲਏ ਇਕੱਲੇ ਤੇ ਵੀਡੀਓ ਚਾੜਤੀ, ਜਿਹੜਾ ਕੋਈ ਮਰਜ਼ੀ ਹੋਵੇ, ਉਹ ਗੱਲ ਨਹੀਂ ਹੈਗੀ ਇੱਥੇ। ਕਰੀ ਚੱਲਿਓ ਚੈੱਕ, ਵੀਡੀਓ ਨੂੰ ਛੱਡ ਕੇ ਨਾ ਜਾਓ।
ਹਾਂ
ਨੰਬਰ ਅੱਗੇ ਲੱਕੀ ਫੇਰ ਬੋਲ ਦੇ।
ਬਾਈ ਜੀ, ਨੰਬਰ ਹੈਗਾ ਸਤਾਨਵੇਂ ਅੱਠ ਸੌ ਉੱਨੀ ਸਤਾਨਵੇਂ ਅੱਠ ਸੌ ਪੰਜਾਹ।
ਓਕੇ ਵੀਰੇ। ਤੇ ਰੇਟ ਮੁੱਲ ਇਹਦਾ ਆ ਗਿਆ ਬੱਤੀ ਹਜ਼ਾਰ ਹਨਾ?
ਹਾਂਜੀ ਹਾਂ, ਚਵਾਈ ਸਵੇਰੇ ਥੋੜੀ ਜਿਹੀ ਲੇਟ ਹੋਈ ਹੈ ਅੱਜ ਸਾਡੀ।
ਰੇਟ ਤੁਹਾਨੂੰ ਪੁੱਛ ਕੇ ਦੱਸਤਾ। ਠੀਕ ਆ ਵੀਰੇ, ਠੀਕ ਆ, ਠੀਕ ਆ।
ਹਾਂਜੀ ਹਾਂ, ਸਵੇਰੇ ਦੁੱਧ ਵੱਧ ਸੀ ਹੋਇਆ।
ਇਹ ਤਾਂ ਇੱਕ ਤੁਹਾਨੂੰ ਧਾਰਾਂ ਤੁਸੀਂ ਆਪਦੀ ਚੋ ਕੇ ਲੈ ਜਾਓ ਵੀਰੇ ਦੋ ਟਾਈਮ, ਜਿਹੜਾ ਵੀ ਆਊਗਾ।
ਹਾਂ, ਚੋ ਕੇ ਤਸੱਲੀ ਕਰਾ ਦਾਂਗੇ, ਕੋਈ
ਹਾਂਜੀ ਹਾਂਜੀ ਹਾਂਜੀ। ਆ ਦੇਖੋ ਜੀ,
ਕੋਈ ਬਦਲ ਕੇ ਬਹਿ ਜੇ, ਕੋਈ ਦਿੱਕਤ ਨਹੀਂ।
ਤੁਸੀਂ ਬੈਠੋ, ਬਹਿ ਜਾਓ, ਬਹਿ ਜਾਓ, ਬਹਿ ਜਾਓ।
ਲੈ ਬਦਲ ਬਦਲ ਬਹਿ ਜੇ, ਕੋਈ ਐ ਨਹੀਂ ਵੀ ਡਰਨ ਵਾਲੀ ਹੈ।
ਨਹੀਂ ਠੀਕ ਆ ਵੀਰੇ, ਠੀਕ ਆ। ਭਾਂ ਦੀ ਘਰੋਂ ਭਾਂਡਾ ਚੱਕ ਲਿਆ ਪਸਮਾ ਕੇ।
ਘਰੋਂ ਭਾਂਡਾ ਲਿਆ ਵੇ ਬਈ ਯਾਰ। ਲੈ ਲੈ ਚਵਾਈ ਦਿਖਾ ਦੇ ਬਾਈ ਮਾਰ।
ਠੀਕ ਆ ਵੀਰੇ। ਆਹ ਦੇਖੋ ਵੀਰੇ, ਗਵਾਂਢੀਆਂ ਦੇ ਘਰੇ ਖੜਕਾ ਸੁਣਦਾ ਚਵਾਈ ਦਾ ਤਾਂ। ਤੇ
ਦੁੱਧ ਬਾਈ ਆਪਾਂ ਘੱਟ ਕਿਹਾ, ਦੁੱਧ ਤਾਂ ਚੌਦਾਂ ਕਿਲੋ ਹੋਊ, ਆਪਾਂ ਬਾਰਾਂ ਲੀਟਰ ਜਾਣ ਕੀ ਕਹਿ ਰਹੇ ਹਾਂ ਵੀ ਜਦੋਂ ਅਗਲਾ ਚੋਣ ਆਵੇ ਅਗਲੇ ਦਾ ਮਨ ਖੁਸ਼ ਹੋ ਜੇ।
ਵੀਰੇ ਦੇਖ ਅਗਲੇ ਦਾ ਤੇਲ, ਓਕੇ ਓਕੇ, ਕਿਉਂਕਿ ਤੇਲ ਹੁਣ ਬਹੁਤ ਮਹਿੰਗਾ, ਸੌ ਰੁਪਏ ਲੀਟਰ ਹੋਇਆ ਵਾ, ਅਗਲੇ ਦਾ ਮਨ ਦੁਖੀ ਹੋ ਜਾਂਦਾ ਜੇ ਆਉਂਦਾ ਦੂਰ ਤੇ ਆ ਕੇ ਉਹ ਗੱਲ ਨਾ ਨਿਕਲੇ।
ਹਾਂ, ਦੁੱਧ ਘਟਦਾ ਨਹੀਂ ਬਾਈ, ਵਧੂਗਾ ਜਿੰਨਾ ਕਹਾਂਗੇ।
ਇੱਕ ਮੇਰੀ ਵੀਰੇ ਹੋਰ ਤੁਸੀਂ ਗੱਲ ਸੁਣ ਲਿਓ ਜ਼ਰੂਰ, Dhillon dairy Farm Bathinda ਦੇਖਣ ਵਾਲੇ, ਤੇ ਆਪਣੀ ਪਸ਼ੂ ਵੱਡਾ ਨਾ ਬਾਹਲਾ ਆਪਣਾ ਦਿਖਾਇਆ ਵਾ ਹੋਊਗਾ, ਠੀਕ ਆ। ਤੇ ਇੱਕ ਨੰਬਰ ਪਸ਼ੂ ਦਿਖਾਵਾਂਗੇ ਆਪਾਂ। ਆਹ ਕਰਿਓ ਜੀ ਚੈੱਕ।
ਬਹਿਣ ਦੂਜਾ ਸੂਆ ਜੀ ਇਹ ਵੀ।
ਨਹੀਂ ਇਹ ਰੀਜਨਲ ਰੀਅਲ ਚ ਦੂਜਾ ਹੈਗਾ, ਕਹਿਣ ਦੀ ਗੱਲ ਨਹੀਂ ਵੀ ਚੌਥੇ ਪੰਜਵੇਂ ਇਹਨੂੰ ਦੂਜਾ ਕਹਿਤਾ। ਕਰੀ ਚੱਲਿਓ ਚੈੱਕ, ਵੀਡੀਓ ਨੂੰ ਛੱਡ ਕੇ ਨਾ ਜਾਓ, ਐਂਡ ਤਾਈਂ ਬਣੇ ਰਹੋ। ਆਪਣੀ ਵੀਡੀਓ ਥੋੜ੍ਹੀ ਜਿਹੀ ਲੰਮੀ ਹੋਣ ਵਾਲੀ ਹੁੰਦੀ ਆ, ਉਹ ਤੁਹਾਨੂੰ ਪਤਾ ਹੀ ਆ ਜਿਹੜੇ ਬੰਦੇ ਆਪਣੇ ਨਾਲ ਜੁੜੇ ਹੋਏ ਆ। ਤੇ
ਇਹ ਵੀ ਜਿਹੜਾ ਪੈਰ ਚੱਕ ਰਹੀ ਹੈ ਨਾ ਬਾਈ ਜੀ, ਇਹਦੇ ਪੈਰਾਂ ਦੇ ਵਿੱਚ ਚਿਚੜੀਆਂ ਨੇ।
ਹਾਂਜੀ ਹਾਂਜੀ, ਠੀਕ ਆ ਵੀਰੇ, ਠੀਕ ਆ।
ਅੱਜ ਦਵਾਈ ਛਿੜਕੀ, ਉਹ ਦਵਾਈ ਲੜ ਰਹੀ ਹੈ ਇਹਨਾਂ ਦੇ।
ਆ ਦੇਖੋ ਵੀਰੇ, ਜਿੰਨਾ ਕੁ ਬਾਈ ਨੇ ਕਿਹਾ ਛੇ ਕਿਲੋ ਤਾਂ ਇਹਨੇ ਕੱਢ ਵੀ ਦਿੱਤਾ ਦੁੱਧ।
ਦੁੱਧ ਵਾਧੂਗਾ ਬਾਈ ਜੀ, ਸਾਢੇ ਸੱਤ ਕਿਲੋ ਦੀ ਬਾਲਟੀ ਆ ਬਾਈ ਇਹ ਦੁੱਧ, ਝੱਗ ਲਾ ਲਓ ਚਲੋ ਆਪਾਂ ਮੰਨਦੇ
ਦੁੱਧ ਇਹ ਬਾਈ ਕਹਿੰਦਾ ਵੀ ਤੇਰਾਂ ਤੋਂ ਚੌਦਾਂ ਕਿਲੋ। ਹਾਂਜੀ ਠੀਕ ਆ, ਠੀਕ ਆ। ਬਾਈ ਕਹਿੰਦਾ ਵੀ ਦੁੱਧ ਆਪਾਂ ਮਿਣ ਕੇ ਦੇਵਾਂਗੇ, ਬਾਰਾਂ ਕਿਲੋ ਕਿਹਾ ਤੇ ਤੇਰਾਂ ਦੇਵਾਂਗੇ, ਚੌਦਾਂ ਹੀ ਦੇਵਾਂਗੇ, ਪਰ ਤੁਸੀਂ ਤੇਰਾਂ ਬਾਰਾਂ ਮੰਨ ਕੇ ਲੈ ਲਿਓ।
ਹਾਂ। ਚੌਦਾਂ ਹੀ ਹੈ ਬਾਈ ਦੁੱਧ, ਆਪਾਂ ਜਾਣ ਕੇ ਦੋ ਸੇਰ ਘੱਟ ਦੱਸਿਆ ਯਾਰ।
ਠੀਕ ਆ ਵੀਰੇ, ਠੀਕ ਆ, ਠੀਕ ਆ। ਤੇ ਲੱਕੀ ਊਂ ਦੁੱਧ ਵੀ ਚਿੱਟਾ ਹੋਊਗਾ ਨਾ ਇਹਦਾ?
ਜਮਾ ਚਿੱਟਾ ਦੁੱਧ ਹੈ ਜੀ, ਫੈਟ ਫੂਟ ਬਹੁਤ ਵਧੀਆ।
ਹਾਂ, ਥੋੜ੍ਹੀ ਜਿਹੀ ਹਲਕਾ ਜਿਹਾ ਕ੍ਰੋਸ ਆ ਨਾ।
ਹਾਂਜੀ ਹਾਂਜੀ,
ਆਹ ਦੇਖੋ ਵੀਰੋ, ਬਾਲਟੀ ਜਮਾ ਕੁੰਡਿਆਂ ਨਾਲ ਲਾਤੀ ਜਮਾ ਤਾਂ ਤਾਂ ਹੀ। ਤੇ ਐਸਟੀਮੇਟ ਬਾਲਟੀ ਕਿੰਨੇ ਦੀ ਹੋਊਗੀ ਵੀਰੇ ਇਹ?
ਸਾਢੇ ਸੱਤ ਲੀਟਰ ਦੀ ਹੈ ਜੀ, ਕੰਡੇ ਤੇ ਧਰ ਲਿਆ ਅਗਲਾ।
ਚਲੋ ਜਿਹੜਾ ਮਾੜਾ ਮੋਟਾ ਰਹਿ ਜੂ ਤੜਕੇ ਕੱਢ ਲਈ, ਵੀਡੀਓ ਹੋਈ ਜਾਂਦੀ ਲੰਮੀ। ਤੇ ਪਿੰਡ ਬੁਰਜ ਮਾਨਸਾ। ਨੰਬਰ ਬਾਈ ਨੇ ਫੇਰ ਬੋਲਤਾ ਤੇ ਆਪਣਾ ਵੀਡੀਓ ਬਣਾਉਣ ਵਾਲਾ ਨੰਬਰ ਅਠਾਨਵੇਂ ਸੱਤ ਇਕਿਆਸੀ ਤੇਈ ਨੌ ਸੌ ਸਤਾਰਾਂ। ਪਹਿਲੇ ਨੰਬਰ ਤੇ ਤੁਹਾਨੂੰ ਐਚ ਐਫ ਨਸਲ ਦੀ ਦੂਜਾ ਸੂਆ ਬੈੜ ਦਿਖਾਈ ਹੈਗੀ ਤੇ ਮੁੱਲ ਰੇਟ ਉਹਦਾ ਫੋਨ ਤੇ ਰਹਿਣ ਵਾਲਾ, ਚੰਗਾ ਮਿਲਕ ਰਿਕਾਰਡ ਤੀਹ ਪਲੱਸ ਰਹੂਗਾ। ਤੇ ਦੂਜੇ ਨੰਬਰ ਤੇ ਆਪਾਂ ਤੁਹਾਨੂੰ ਸਾਰਾ ਦੁੱਧ ਕੱਢ ਕੇ ਦਿਖਾਤਾ। ਆਹ ਦੇਖੋ ਜੀ, ਬਾਲਟੀ ਰੱਖ ਦਿਓ ਉੱਥੇ, ਪਾਇਓ ਨਾ ਹਜੇ। ਤੇ ਪਿੰਡ ਬੁਰਜ ਮਾਨਸਾ ਆ, ਦੋ ਨਗ ਸੀ, ਦੋਨੇ ਤੁਹਾਨੂੰ ਦਿਖਾਤੇ। ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿ ਨਵੀਂ ਵੀਡੀਓ ਦੇ ਨਾਲ।